ਅਸੀਂ ਇਸ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਕਿ 6 ਜੂਨ ਦਾ ਸਮਾਗਮ ਜਿਹੜਾ ਹੈ ਸ਼ੁਰੂ ਹੋ ਚੁੱਕਾ ਹੈ। ਤਾਂ ਦੱਸਣਾ ਚਾਹਾਂਗੇ, ਹਰਨਾਮ ਸਿੰਘ ਧੂਮਾ ਵੀ ਸਵੇਰ ਵੇਲੇ ਇੱਥੇ ਪਹੁੰਚ ਚੁੱਕੇ ਨੇ ਤੇ ਇਸ ਵੇਲੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਮਾਗਮ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਸਮਾਗਮ ਦੀਆਂ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਅੱਜ ਦੇ ਦਿਨ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ ਹੈ ਅਤੇ ਖਾਸ ਤੌਰ ਦੇ ਉੱਤੇ ਜਿਹੜਾ ਹੈ ਕਿ ਜੋ ਵੀ ਸਿੱਖ ਸੰਗਤਾਂ ਨੇ ਅੱਜ ਇੱਥੇ ਸਵੇਰੇ ਪਹੁੰਚੀਆਂ ਨੇ ਤੇ ਉਹਨਾਂ ਵੱਲੋਂ ਯਾਦ ਕੀਤਾ ਜਾ ਰਿਹਾ, ਕਿਉਂਕਿ ਅੱਜ ਦੇ ਦਿਨ ਜਿਹੜਾ ਹੈ ਇੱਕ ਵੱਡਾ ਜਿਹੜਾ ਹੈ ਹਮਲਾ ਜਿਹੜਾ ਹੋਇਆ ਸੀ, ਤਾਂ ਉਸ ਤੋਂ ਬਾਅਦ ਇਸ ਦਿਨ ਨੂੰ ਯਾਦ ਕੀਤਾ ਜਾਂਦਾ। ਤੇ ਇਸ ਗੱਲ ਨੂੰ ਅੱਜ 41 ਵਰ੍ਹੇ ਹੋ ਚੁੱਕੇ ਨੇ। 41 ਵਰ੍ਹਿਆਂ ਤੋਂ ਬਾਅਦ ਵੀ ਅੱਜ ਵੀ ਜਿਹੜਾ ਹੈ ਇੱਕ ਜਵਾਬ ਜਿਹੜਾ ਹੈ ਮੰਗਿਆ ਜਾ ਰਿਹਾ ਕਿ ਆਖਿਰਕਾਰ ਇਸ ਦਾ ਕਾਰਨ ਕੀ ਸੀ, ਉਸ ਸਮੇਂ ਦੀ ਸਰਕਾਰਾਂ ਨੇ ਜਿਸ ਤਰੀਕੇ ਦੇ ਨਾਲ ਕੀਤਾ, ਆਖਿਰਕਾਰ ਉਹਨਾਂ ਨੇ ਵਰਤਾਰਾ ਕਿਉਂ ਕੀਤਾ। ਤਾਂ ਇਸ ਨੂੰ ਤੁਸੀਂ ਦੇਖ ਕੇ ਵੇਖ ਸਕਦੇ ਹੋ ਕਿ ਅੱਜ ਦੇ ਦਿਨ ਜਿਹੜਾ ਹੈ ਇੱਥੇ ਸਿੱਖ ਸੰਗਤਾਂ ਪਹੁੰਚਦੀਆਂ ਨੇ ਔਰ ਸੰਗਤ ਜਿਹੜੀ ਹੈ ਨਤਮਸਤਕ ਹੋ ਰਹੀ ਹੈ ਔਰ ਉਸ ਸੰਗਤਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਨਾਲ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਿੱਖ ਸੰਗਤਾਂ ਅੱਜ ਦੇ ਦਿਨ ਜਿਹੜੇ ਇੱਥੇ ਪਹੁੰਚ ਰਹੇ ਨੇ। ਔਰ ਅੱਜ ਦਾ ਦਿਨ ਸਭ ਤੋਂ ਅਹਿਮ ਇਸ ਕਰਕੇ ਹੈ, ਜਿਹੜਾ ਹੈ ਜਥੇਦਾਰ ਜਿਹੜੇ ਨੇ ਉਹ ਕੌਮ ਦੇ ਨਾਮ ਸੁਨੇਹਾ ਦਿੰਦੇ ਨੇ ਔਰ ਸੁਨੇਹਾ ਜਿਹੜਾ ਹੈ ਪੂਰੀ ਦੁਨੀਆ ਵਿੱਚ ਜਾਂਦਾ ਹੈ। ਔਰ ਇਸ ਦੇ ਵਿੱਚ ਇੱਕ ਵਿਵਾਦ ਸਾਹਮਣੇ ਆਇਆ ਸੀ, ਜਿੱਥੇ ਕਿ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਖਾਲਸਾ ਵੱਲੋਂ ਕਿਹਾ ਗਿਆ ਸੀ ਕਿ ਇਸ ਵਾਰ ਜਿਹੜਾ ਹੈ ਕਿ ਜਿਹੜਾ ਸੁਨੇਹਾ ਹੈ, ਜਿਹੜਾ ਕੌਮ ਦੇ ਨਾਮ ਜਥੇਦਾਰ ਸੰਦੇਸ਼ ਦਿੰਦੇ ਹੈ, ਉਹ ਪੜ੍ਹਨ ਨਹੀਂ ਦਿੱਤਾ ਜਾਏਗਾ। ਤਾਂ ਇਸ ਕਰਕੇ ਇੱਕ ਵਿਵਾਦ ਸਾਹਮਣੇ ਆਇਆ ਸੀ, ਲੇਕਿਨ ਉਸ ਤੋਂ ਬਾਅਦ ਜਿਹੜਾ ਹੈ ਇਸ ਦੇ ਵਿੱਚ ਸਹਿਮਤੀ ਵੀ ਬਣਨ ਦੀ ਗੱਲਾਂ ਸਾਹਮਣੇ ਆਈਆਂ ਸੀ, ਲੇਕਿਨ ਸਹਿਮਤੀ ਨਹੀਂ ਬਣੀ। ਤਾਂ ਸਵੇਰ ਤੋਂ ਹੀ ਅੱਜ ਤਕਰੀਬਨ 5 ਵਜੇ ਦੇ ਕਰੀਬ ਹਰਨਾਮ ਸਿੰਘ ਧੂਮਾ ਜਿਹੜੇ ਨੇ ਉਹ ਇੱਥੇ ਪਹੁੰਚ ਚੁੱਕੇ ਨੇ ਔਰ ਉਸ ਤੋਂ ਬਾਅਦ ਸਿੱਖ ਸੰਗਤਾਂ ਇਸ ਵੇਲੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰ ਮੌਜੂਦ ਨੇ, ਜਿਹੜੀਆਂ ਕਿ ਇਸ ਵੇਲੇ ਪਾਠ ਕਰ ਰਹੀਆਂ ਨੇ ਔਰ ਇੱਥੇ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ ਤੇ ਭੋਗ ਪੈਣ ਉਪਰੰਤ ਜਿਹੜਾ ਹੈ ਜਥੇਦਾਰ ਕੌਮ ਦੇ ਨਾਮ ਸੰਦੇਸ਼ ਦੇਣਗੇ। ਪਰ ਸਭ ਤੋਂ ਵੱਡਾ ਸਵਾਲ ਹੈ ਕਿ ਆਖਿਰਕਾਰ ਜਿਹੜੇ ਵਿਰੋਧ ਦੀ ਗੱਲ ਕੀਤੀ ਜਾ ਰਹੀ ਸੀ, ਉਸ ਵਿਰੋਧ ਦੀ ਕੀ ਰਹੇਗਾ, ਕਿਉਂਕਿ ਜਿਸ ਸਾਹਿਬ ਅੱਜ ਜਦੋਂ ਸੰਦੇਸ਼ ਪੜ੍ਹਨਗੇ ਤਾਂ ਉਸ ਵੇਲੇ ਦਮਦਮੀ ਟਕਸਾਲ ਦੇ ਮੁਖੀ ਜਿਹੜੇ ਉਸ ਦਾ ਵਿਰੋਧ ਕਰਨਗੇ, ਇਸ ਤਰ੍ਹਾਂ ਦੀ ਗੱਲਾਂ ਸਾਹਮਣੇ ਆਈਆਂ ਸੀ। ਪਰ ਫਿਲਹਾਲ ਇੱਥੇ ਸੁਰੱਖਿਆ ਦੇ ਕੜੇ ਇੰਤਜ਼ਾਮਾਤ ਅਸੀਂ ਸਵੇਰ ਵੇਲੇ ਤੁਹਾਨੂੰ ਦਿਖਾਇਆ ਕਿ ਕਿਸ ਤਰੀਕੇ ਨਾਲ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਪੁਲਿਸ ਦੇ ਵੱਲੋਂ ਸੁਰੱਖਿਆ ਦੇ ਕੜੇ ਇੰਤਜ਼ਾਮਾਤ ਕੀਤੇ ਗਏ ਸੀ ਤੇ ਅੰਦਰ ਇਸ ਵੇਲੇ ਤੁਸੀਂ ਵੇਖ ਸਕਦੇ ਹੋ ਕਿ ਐਸਜੀਪੀਸੀ ਟਾਸਕ ਫੋਰਸ ਦੀ ਜਿਹੜੀਆਂ ਟੀਮਾਂ ਨੇ ਉਹ ਵੀ ਮੌਜੂਦ ਨੇ, ਸੰਗਤਾਂ ਨੂੰ ਜਾਣ ਦਿੱਤਾ ਜਾ ਰਿਹਾ ਹੈ ਔਰ ਇੱਥੇ ਜਿਹੜਾ ਹੈ ਸੰਗਤ ਇਸ ਵੇਲੇ ਪਾਠ ਕਰਦੀ ਨਜ਼ਰ ਆ ਰਹੀ ਹੈ। ਦੱਸਣਾ ਚਾਹਾਂਗੇ ਕਿ ਅੱਜ ਦਾ ਦਿਨ ਸਭ ਤੋਂ ਮਹੱਤਵਪੂਰਨ ਹੈ, ਕਿਉਂਕਿ 6 ਜੂਨ ਵਾਲਾ ਦਿਨ 41 ਵਰ੍ਹੇ ਇਸ ਨੂੰ ਪੂਰੇ ਹੋ ਚੁੱਕੇ ਨੇ। 41 ਵਰ੍ਹੇ ਪੂਰੇ ਹੋਣ ਤੋਂ ਬਾਵਜੂਦ ਵੀ ਜਿਹੜਾ ਹੈ ਅੱਜ ਤੱਕ ਜਿਹੜਾ ਹੈ ਇੱਕ ਜਿਹੜੀ ਹੈ ਉਹ ਕੌਮ ਵੱਲੋਂ ਬੁਲੰਦ ਕੀਤੀ ਜਾ ਰਹੀ ਹੈ ਕਿ ਇਨਸਾਫ ਨਹੀਂ ਮਿਲਿਆ, ਤਾਂ ਉਸ ਇਨਸਾਫ ਨੂੰ ਲੈ ਕੇ ਜਿਹੜਾ ਹੈ ਅੱਜ ਇੱਥੇ ਸੰਗਤਾਂ ਪਹੁੰਚਦੀਆਂ ਨਜ਼ਰ ਆ ਰਹੀਆਂ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਲਗਾਤਾਰ ਤੁਹਾਨੂੰ ਅਸੀਂ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰ ਦੀਆਂ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਹਰ ਕੋਈ ਸ਼ਖਸ ਜਿਹੜਾ ਵੀ ਚਾਹੇ ਕਿਸੇ ਵੀ ਵਰਗ ਦਾ ਹੈ, ਕਿਤੋਂ ਵੀ ਹੈ, ਉਹ ਆ ਕੇ ਇੱਥੇ ਸਿਜਦਾ ਕਰਨਾ ਚਾਹੁੰਦਾ ਹੈ। ਤਾਂ ਉਸ ਦੀ ਤਸਵੀਰ ਹੁਣ ਤੁਹਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਹਰ ਦੀ ਵੀ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਨੇ ਆ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਵੇਖੋ ਕਿ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ ਔਰ ਇੱਕ ਪਾਸੇ ਜਿੱਥੇ ਕਿ ਲੋਕ ਇੱਥੇ ਸਿਮਰਨ ਕਰ ਰਹੇ ਨੇ, ਤਾਂ ਉਹ ਦੂਸਰੇ ਪਾਸੇ ਜਿਹੜਾ ਹੈ ਸੰਗਤ ਵੀ ਲਗਾਤਾਰ ਇੱਥੇ ਪਹੁੰਚਦੀ ਹੋਈ ਨਜ਼ਰ ਆ ਰਹੀ ਹੈ। ਤਾਂ ਬਹੁਤ ਸਾਰੇ ਲੋਕ ਜਿਹੜੇ ਇੱਥੇ ਆ ਰਹੇ ਨੇ ਔਰ ਇਸ ਵੇਲੇ ਸਭ ਤੋਂ ਵੱਡਾ ਇੱਕ ਜੋ ਦਿਨ ਹੈ ਔਰ ਇਹ ਹੈ ਕਿ ਇੱਕ ਇਨਸਾਫ ਦੀ ਮੰਗ, ਕਿਉਂਕਿ ਇਸ ਦੇ ਜਵਾਬ 41 ਵਰਿਆਂ ਤੋਂ ਜਵਾਬ ਨਹੀਂ ਮਿਲ ਸਕੇ ਤੇ ਅੱਜ ਫੇਰ ਇੱਕ ਵਾਰ ਜਵਾਬ ਲੈਣ ਦੀ ਕੋਸ਼ਿਸ਼ ਕੀਤੀ ਜਾਏ। ਕੀ ਕਹਿਣਾ ਚਾਹੋਗੇ, ਅੱਜ ਇੱਥੇ ਧੂਮਾ ਜੀ ਵੀ ਪਹੁੰਚ ਚੁੱਕੇ ਨੇ ਔਰ ਜਿਹੜਾ ਹੈ ਸਜਦਾ ਵੀ ਕੀਤਾ ਜਾ ਰਿਹਾ ਹੈ, ਕੀ ਕਹੋਗੇ?
ਅੱਜ 6 ਜੂਨ ਹੈ, ਭਾਰਤ ਸਰਕਾਰ ਵੱਲੋਂ ਦਰਬਾਰ ਸਾਹਿਬ ਤੇ ਕੀਤੇ ਹਮਲੇ ਦੇ 41ਵੀਂ ਵਰ੍ਹੇਗੰਢ ਹੈ। ਪੂਰਾ ਪੰਥ ਜਿਹੜਾ ਇਸ ਵੇਲੇ ਪੂਰੀ ਸ਼ਿੱਦਤ ਦੇ ਨਾਲ ਉਹਨਾਂ ਨੂੰ ਸਿਜਦਾ ਕਰਨ ਲਈ, ਨਮਸਕਾਰ ਕਰਨ ਲਈ ਪਹੁੰਚਾ ਹੋਇਆ। ਪਰ ਸ਼੍ਰੋਮਣੀ ਕਮੇਟੀ ਤੇ ਦਮਦਮੀ ਟਕਸਾਲ ਵੱਲੋਂ ਜਿਹੜਾ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਮਾਮਲੇ ਦੇ ਵਿੱਚ ਸਖਤ ਸਟੈਂਡ ਲਏ ਹੋਏ ਨੇ, ਉਹਨਾਂ ਸਾਰਿਆਂ ਨੂੰ ਇੱਕ ਵਾਰੀ ਫਿਕਰਾਂ 'ਚ ਪਾਇਆ ਹੋਇਆ। ਅਸੀਂ ਇਹ ਸਮਝਦੇ ਹਾਂ ਕਿ ਇਹੋ ਜਿਹੇ ਮੌਕੇ ਇਹ ਕੁਝ ਕਰਨਾ ਬਿਲਕੁਲ ਗਲਤ ਹੈ। ਦੋਵੇਂ ਹੀ ਧਿਰਾਂ ਨੂੰ ਸੋਚ ਵਿਚਾਰ ਕਰਕੇ ਇਸ ਚੀਜ਼ ਤੋਂ ਕੋਈ ਹੱਲ ਕੱਢਣਾ ਚਾਹੀਦਾ ਔਰ ਇਹੋ ਜਿਹੇ ਮੌਕੇ ਕੋਈ ਵੀ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ ਜਿੰਨਾ ਸਿੱਖਾਂ ਦਾ ਅਕਸ ਜਿਹੜਾ ਦੁਨੀਆ ਵਿੱਚ ਖਰਾਬ ਹੋਵੇ।
ਜੀ, ਤਾਂ ਕੀ ਇੱਕ ਸ਼ਾਂਤੀ ਦਾ ਸੁਨੇਹਾ ਦੇਣਾ ਚਾਹੀਦਾ, ਕਿਉਂਕਿ ਅੱਜ ਦਾ ਦਿਨ ਬਹੁਤ ਵੱਡਾ ਹੈ?
ਬਿਲਕੁਲ, ਅਸੀਂ ਤੇ ਕੱਲ੍ਹ ਵੀ ਆਪਣੇ ਮਾਰਚ ਦੌਰਾਨ ਇਹ ਗੱਲ ਕਹੀ ਹੈ ਕਿ ਦੋਨਾਂ ਧਿਰਾਂ ਨੂੰ ਰਾਤ ਇਸ ਗੱਲ ਦੇ ਉੱਤੇ ਵਿਚਾਰ ਕੇ ਇਹਨੂੰ ਠੱਲ ਪਾਉਣੀ ਚਾਹੀਦੀ, ਇਹਨੂੰ ਰੋਕਣਾ ਚਾਹੀਦਾ। ਪਰ ਕਿਉਂਕਿ ਹੁਣ ਦੋਨੇ ਧਿਰਾਂ ਅੜੀਆਂ ਹੋਈਆਂ ਨੇ, ਮੈਨੂੰ ਲੱਗਦਾ ਕਿ ਇਹ ਇੱਕ ਬਹੁਤ ਨੁਕਸਾਨਦੇਹ ਗੱਲ ਹੋਏਗੀ ਜੇ ਟਕਰਾਅ ਹੁੰਦਾ ਤੇ।
ਬਿਲਕੁਲ, ਤਾਂ ਤੁਸੀਂ ਵੇਖੋ ਦੂਜੇ ਪਾਸੇ ਲਗਾਤਾਰ ਸੰਗਤ ਦਾ ਆਉਣਾ ਜਾਰੀ ਹੈ। ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਸੰਗਤ ਜਿਹੜੀ ਹੈ ਲਗਾਤਾਰ ਇੱਥੇ ਆਂਦੀ ਨਜ਼ਰ ਆ ਰਹੀ ਹੈ। ਤਾਂ ਇੱਥੇ ਨਿਹੰਗ ਸਿੰਘ ਜਥੇਬੰਦੀਆਂ ਤੇ ਹੋਰ ਵੀ ਨੇ, ਹੱਥਾਂ 'ਚ ਬੈਨਰ ਫੜ ਕੇ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ। ਤਾਂ ਇਸ ਵੇਲੇ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਉਹ ਵੀ ਇੱਥੇ ਆਏ ਨੇ, ਕਿਉਂਕਿ ਉਹਨਾਂ ਦੀ ਜਥੇਬੰਦੀ ਵੱਲੋਂ ਵੀ ਇਸ ਦੇ ਦਿਨ ਜਿਹੜਾ ਹੈ ਇੱਥੇ ਸਿਜਦਾ ਕੀਤਾ ਜਾਂਦਾ ਹੈ। ਤਾਂ ਉਸ ਦੀ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਕਿਵੇਂ ਲੱਖਾਂ ਦੀ ਤਾਦਾਦ 'ਚ ਪਹੁੰਚੇ ਨੇ। ਕੰਵਰਪਾਲ ਸਿੰਘ ਬਿੱਟੂ, ਦਲ ਖਾਲਸਾ ਜਿਹੜਾ ਹੈ ਉਹ ਵੀ ਇਸ ਵੇਲੇ ਇੱਥੇ ਉਹਨਾਂ ਦੀ ਜਥੇਬੰਦੀ ਵੱਲੋਂ ਆਇਆ ਗਿਆ ਹੈ। ਤੇ ਤੁਸੀਂ ਵੇਖੋ ਕਿ ਲੱਖਾਂ ਦੀ ਤਾਦਾਦ 'ਚ ਲੋਕ ਜਿਹੜੇ ਨੇ। ਭਾਜੀ, ਕੀ ਕਹਿਣਾ ਚਾਹੋਗੇ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ?
ਭਾਜੀ ਦੋ ਮਿੰਟ। ਬਸ ਕੌਮ ਇਕੱਠੀ ਹੋ ਕੇ ਲੜੇ ਆਪਣਾ ਸੰਘਰਸ਼ ਜਿਹੜਾ ਖਾਲਿਸਤਾਨ ਦੀ ਪ੍ਰਾਪਤੀ ਦਾ ਹੈ, ਇਹੋ ਸੁਨੇਹਾ ਬਾਕੀ।
ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਲਗਾਤਾਰ ਸੰਗਤ ਜਿਹੜੀ ਹੈ ਉਹ ਇਸ ਵੇਲੇ ਤੁਹਾਨੂੰ ਜਿਹੜਾ ਨਜ਼ਰ ਆ ਰਹੀ ਹੋਏਗੀ। ਤਾਂ ਇਸ ਵੇਲੇ ਦਲ ਖਾਲਸਾ ਤੇ ਹੋਰ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਨੇ ਇਸ ਵੇਲੇ ਤੁਹਾਨੂੰ ਜਿਹੜਾ ਨਜ਼ਰ ਆ ਰਹੀਆਂ ਹੋਣਗੀਆਂ। ਤਾਂ ਇੱਕ ਸੁਨੇਹਾ ਜਿਹੜਾ ਹੈ ਦਿੱਤਾ ਜਾ ਰਿਹਾ ਕਿ ਜਵਾਬ ਮੰਗਿਆ ਜਾ ਰਿਹਾ, ਔਰ ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਦਰਬਾਰ ਸਾਹਿਬ ਦੇ ਬਾਹਰ ਦੀਆਂ ਤਸਵੀਰਾਂ ਨੇ। ਲਗਾਤਾਰ ਤੁਸੀਂ ਵੇਖੋ ਕਿ ਸੰਗਤ ਅੰਦਰ ਆਂਦੀ ਨਜ਼ਰ ਆ ਰਹੀ ਹੈ ਔਰ ਅੱਜ ਦਾ ਦਿਨ ਸਿਰਫ ਇੱਕ ਜਵਾਬ ਸਰਕਾਰਾਂ ਪਾਸੋਂ ਮੰਗਿਆ ਜਾ ਰਿਹਾ ਹੈ ਕਿ ਆਖਿਰਕਾਰ ਇਸ ਦਾ ਜਿਹੜਾ ਮੌਜੂਦਾ ਸਰਕਾਰ ਸੀ, ਉਸ ਵੇਲੇ ਉਸਨੇ ਜੋ ਕਹਿਰ ਕੀਤਾ, ਉਸ ਦੇ ਕਾਰਨ ਕੀ ਸੀ, ਉਸ ਦਾ ਜਵਾਬ ਇੱਕ ਦਿੱਤਾ ਜਾਵੇ, ਕਿਉਂਕਿ 41 ਵਰਿਆਂ ਤੋਂ ਲਗਾਤਾਰ ਇੱਕ ਆਵਾਜ਼ ਉੱਠ ਰਹੀ ਹੈ, ਲੇਕਿਨ ਉਸ ਆਵਾਜ਼ ਦੇ ਉੱਤੇ ਪਹਿਰਾ ਨਹੀਂ ਦਿੱਤਾ ਜਾ ਰਿਹਾ, ਉਸ ਆਵਾਜ਼ ਦਾ ਜਵਾਬ ਨਹੀਂ ਸੀ। ਤਾਂ ਹੁਣ ਫਿਲਹਾਲ ਅੱਜ ਦਾ ਇਹ ਸਮਾਗਮ ਹੈ, ਤਾਂ ਲਗਾਤਾਰ ਤੁਹਾਨੂੰ ਅਸੀਂ ਰੂਪਰੇਖਾ ਸਾਂਝੀ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਸੰਗਤਾਂ ਜਿਹੜੀਆਂ ਨੇ ਸਵੇਰ ਤੋਂ ਹੀ ਸਿਜਦਾ ਕਰਨ ਵਾਸਤੇ ਇੱਥੇ ਪਹੁੰਚ ਰਹੀਆਂ ਨੇ, ਸ੍ਰੀ ਅਕਾਲ ਤਖਤ ਸਾਹਿਬ ਪਹੁੰਚੀਆਂ ਨੇ। ਤਾਂ ਲਗਾਤਾਰ ਇਸ ਪੂਰੇ 6 ਜੂਨ ਦੀ ਕਵਰੇਜ ਤੁਹਾਡੇ ਨਾਲ ਅਸੀਂ ਲਗਾਤਾਰ ਸਾਂਝੀ ਕਰਦੇ ਰਹਾਂਗੇ। ਤਾਂ ਕੌਮ ਦੇ ਨਾਮ ਸੁਨੇਹਾ ਵੀ ਦਿੱਤਾ ਜਾਏਗਾ ਔਰ ਉਸ ਤੋਂ ਬਾਅਦ ਜਿਹੜੇ ਨੇ ਹੋਰ ਵੀ ਬਹੁਤ ਸਾਰੇ ਤੱਥ ਸਾਹਮਣੇ ਆਣਗੇ, ਗੱਲਾਂ ਸਾਹਮਣੇ ਆਣਗੀਆਂ, ਜਿਹੜੀ ਕਿ ਇਨਸਾਫ ਮੰਗਦੀਆਂ ਨਜ਼ਰ ਆਣਗੀਆਂ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।